ਪਿਆਰੇ ਡਿਜ਼ਾਈਨ ਆਏ ਨੇ ਜੀ ਕਾਟਨ ਦੇ ਵਿੱਚ, ਪੰਜ ਮੀਟਰ ਸੂਟ ਹੈ ਕਾਟਨ ਦਾ। ਡਿਜ਼ਾਈਨ ਦੇਖੋ ਜੀ, ਬਰੀਕ ਬੂਟੀ ਦਾ ਆ ਗਿਆ ਜੀ, ਇਸ ਤੋਂ ਵੱਡੀ ਬੂਟੀ ਦਾ ਆ ਗਿਆ। ਚਾਰ ਚਾਰ ਕਲਰ ਆਉਣਗੇ ਜੀ। ਪਰਪਲ ਕਲਰ ਹੈ, ਫਰੋਜੀ ਹੈ, ਪਿੰਕ ਹੈ ਜੀ, ਗ੍ਰੀਨ ਹੈ। ਬਰੀਕ ਬੂਟੀ ਦੇ ਵਿੱਚ ਫਰੋਜੀ, ਰਾਮਾ ਗ੍ਰੀਨ ਫਰੋਜੀ ਆ ਗਿਆ ਦੇਖੋ, ਗ੍ਰੀਨ ਮਹਿੰਦੀ ਕਲਰ ਆ ਗਿਆ ਜੀ, ਤੇ ਗਾਜੀ ਟੋਨ ਆ ਗਿਆ ਤੇ ਮਸਟਰਡ ਆ ਗਿਆ ਜੀ। ਇਹ ਰਸਟ ਸ਼ੇਡ ਦੇ ਵਿੱਚ ਮਸਟਰਡ ਆਇਆ, ਨਵਾਂ ਕਲਰ ਆਇਆ ਜੀ। ਚਾਰੇ ਕਲਰ ਬਹੁਤ ਪਿਆਰੇ ਨੇ। ਕਾਟਨ ਹੈ, ਮਤਲਬ ਪਿਓਰ ਕਾਟਨ ਕਹਿ ਲਓ। ਪੰਜ ਮੀਟਰ ਸੂਟ ਆਊਗਾ ਜੀ ਤਿੰਨ ਸੌ ਪੰਜਾਹ ਦਾ ਓਨਲੀ। ਡਿਜ਼ਾਈਨ ਖੋਲ ਕੇ ਦਿਖਾਉਣਾ ਤੁਹਾਨੂੰ ਜੀ। ਚਾਰ ਚਾਰ ਕਲਰ ਨੇ, ਬਹੁਤ ਸੋਹਣੀ ਆਫਰ ਦੇ ਵਿੱਚ ਹੈ ਜੀ। ਪੰਜ ਸੌ ਪੰਜਾਹ ਦਾ ਸੂਟ ਹੈ, ਸਿਰਫ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਜੀ। ਪੰਜ ਮੀਟਰ ਸੂਟ ਆਊਗਾ ਜੀ ਤਿੰਨ ਸੌ ਪੰਜਾਹ ਰੁਪਏ ਦਾ ਜੀ। ਕਲਰ ਚਾਰ ਚਾਰ ਆਣਗੇ ਜੀ, ਚਾਰੇ ਕਲਰ ਬਹੁਤ ਪਿਆਰੇ ਨੇ। ਕਲਰ ਦੇਖੀ ਚਲੋ, ਸਕਰੀਨਸ਼ਾਟ ਲਈ ਚਲੋ, WhatsApp order ਭੇਜ ਦਿਓ। ਆਰਡਰ ਪਲੇਸ ਸਿਰਫ WhatsApp ਤੇ ਕਰਿਆ ਕਰੋ ਜੀ, ਔਰ ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ। ਕੈਸ਼ ਔਨ ਡਿਲੀਵਰੀ ਇਹ ਇਹ ਪ੍ਰੋਡਕਟ ਤੇ ਨਹੀਂ ਹੋਣੀ, ਕਿਉਂਕਿ ਸਟਾਕ ਲਿਮਟਿਡ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੋਣੀ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ। ਇੱਕ ਸੂਟ ਦੀ SHIPPING ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਔਰ ਪੰਜਾਬ ਨੂੰ ਪੰਜਾਬ 'ਚ ਸੌ ਰੁਪਏ ਜੀ ਚਾਰ ਸੂਟਾਂ ਦੀ। ਜੇ ਹਰਿਆਣਾ ਰਾਜਸਥਾਨ ਕਰਨਾ, ਵੀਹ ਰੁਪਏ ਜ਼ਿਆਦਾ ਲੱਗਣਗੇ, ਇੱਕ ਸੌ ਵੀਹ ਲੱਗਣਗੇ ਚਾਰ ਸੂਟਾਂ ਦੇ ਜੀ। ਦੇਖੋ ਜੀ, ਕਲਰ ਬਹੁਤ ਪਿਆਰੇ ਨੇ। ਤਿੰਨ ਸੌ ਪੰਜਾਹ ਦਾ ਸੂਟ ਵੀ ਦੇਵਾਂਗੇ ਜੀ। ਤੁਸੀਂ ਪੰਜ ਮੀਟਰ ਜਿਹੜਾ ਪੰਜ ਸੌ ਦਾ ਖਰੀਦ ਰਹੇ ਹੋ ਬਾਜ਼ਾਰਾਂ 'ਚ, ਤੁਹਾਨੂੰ ਅਸੀਂ ਤਿੰਨ ਸੌ ਪੰਜਾਹ ਦਾ ਦੇਵਾਂਗੇ ਜੀ। ਸੂਟ ਦਾ ਪ੍ਰਾਈਸ ਦੇਖੋ, ਸਾਡੇ ਕੋਲ ਸੇਲ ਧਮਾਕਾ ਜੀ, ਸੇਲ ਧਮਾਕਾ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਦੇਵਾਂਗੇ ਜੀ। ਪੰਜ ਮੀਟਰ, ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਓਨਲੀ। ਪਰਪਲ ਕਲਰ ਆ ਗਿਆ ਦੇਖੋ ਜੀ, ਲਵੈਂਡਰ ਪਰਪਲ ਕਲਰ ਇਹ, ਫਰੋਜੀ ਪਿੰਕ, ਬਹੁਤ ਸੋਹਣਾ ਪਿੰਕ ਕਲਰ ਹੈ ਦੇਖੋ, ਗ੍ਰੀਨ ਮਹਿੰਦੀ, ਬਹੁਤ ਸੋਹਣਾ ਕਲਰ ਹੈ ਦੇਖੋ, ਰਾਮਾ ਗ੍ਰੀਨ ਫਰੋਜੀ ਕਲਰ ਆ ਗਿਆ ਦੇਖੋ ਜੀ, ਮਹਿੰਦੀ ਗ੍ਰੀਨ ਕਲਰ ਆ ਗਿਆ ਨੈਕਸਟ ਇਹਦੇ ਵਿੱਚ, ਤੇ ਪਿੰਕ ਆ ਗਿਆ ਜੀ।